ਇੱਕ ਮਾਂ ਆਪਣੀ ਧੀ ਦਾ ਵਿਆਹ ਕਰਨ ਤੋਂ ਬਾਅਦ ਇਸ ਕਦਰ ਪਛਤਾ ਰਹੀ ਸੀ ਕਿ ਅੱਜ ਉਸ ਦੀ ਜਾਨ ਚਲੀ ਗਈ, ਪਰ ਉਸ ਦੀ ਧੀ ਦੇ ਘਰ ਖੁਸ਼ੀਆਂ ਨਹੀਂ ਆਈਆਂ। ਦਰਅਸਲ ਜਿਸ ਧੀ ਦਾ ਵਿਆਹ ਉਸਨੇ ਬੜੇ ਸ਼ੌਂਕ ਅਤੇ ਚਾਵਾਂ ਦੇ ਨਾਲ ਉਸ ਮੁੰਡੇ ਦੇ ਨਾਲ ਕੀਤਾ ਸੀ ਕਿ ਉਸ ਦੇ ਨਾਲ ਉਸ ਦੀ ਧੀ ਖੁਸ਼ ਰਹੇਗੀ, ਉਸ ਨੇ ਹੀ ਨਾ ਸਿਰਫ ਇਸ ਕੁੜੀ ਦੀ ਜ਼ਿੰਦਗੀ ਸਗੋਂ ਉਸ ਦੀ ਮਾਂ ਦੀ ਜ਼ਿੰਦਗੀ ਵੀ ਬਰਬਾਦ ਕਰ ਦਿੱਤੀ ਤੇ ਅੱਜ ਇਹ ਘਰ ਉਜੜ ਚੁੱਕਿਆ। ਦਰਅਸਲ ਜਿਸ ਮੁੰਡੇ ਦੇ ਨਾਲ ਵਿਆਹ ਕੀਤਾ ਗਿਆ ਸੀ, ਉਹ ਵਿਆਹ ਤੋਂ ਬਾਅਦ ਵੀ ਸੁਧਰ ਨਹੀਂ ਰਿਹਾ ਸੀ। ਉਸਦੇ ਸਬੰਧ ਕਿਸੇ ਹੋਰ ਦੇ ਨਾਲ ਸਨ ਅਤੇ ਇਹੀ ਸਾਰੇ ਮਾਮਲੇ ਨੂੰ ਲੈ ਕੇ ਜਦੋਂ ਮਾਂ ਆਪਣੀ ਕੁੜੀ ਦੇ ਘਰ ਪਹੁੰਚਦੀ ਹੈ ਤਾਂ ਉੱਥੇ ਉਸ ਨੂੰ ਬੇਇੱਜ਼ਤ ਕੀਤਾ ਜਾਂਦਾ ਹੈ। ਇਹ ਸਾਰੀ ਦੁਖਦ ਘਟਨਾ ਵਾਪਰਨ ਤੋਂ ਬਾਅਦ ਮਾਂ ਜਸਵੀਰ ਕੌਰ ਇਹ ਸਭ ਕੁਝ ਸਹਿਣ ਨਹੀਂ ਕਰ ਪਾਈ ਤੇ ਅੱਜ ਉਹ ਇਸ ਦੁਨੀਆ ਦੇ ਵਿੱਚ ਨਹੀਂ। ਇਹ ਮਾੜੀ ਘਟਨਾ ਵਾਪਰ ਚੁੱਕੀ ਹੈ ਤੇ ਇਸ ਤੋਂ ਬਾਅਦ ਧੀ ਦੇ ਵੱਲੋਂ ਪੁਲਿਸ ਦੇ ਕੋਲ ਜਾ ਕੇ ਆਪਣੇ ਬਿਆਨ ਦਰਜ ਕਰਵਾਏ, ਜਿਸ ਦੇ ਵਿੱਚ ਉਸਨੇ ਦੱਸਿਆ ਕਿ ਉਸ ਦਾ ਪਤੀ ਬਰਿੰਦਰਪਾਲ ਸਿੰਘ, ਸੱਸ ਅਮਰਜੀਤ ਕੌਰ ਅਤੇ ਸਹੁਰਾ ਗੁਰਮੇਲ ਸਿੰਘ ਸਮੇਤ ਇੱਕ ਹੋਰ ਆਸ਼ਾ ਦੇਵੀ ਨਾਮ ਦੀ ਔਰਤ, ਜੋ ਕਿ ਪਤਨੀ ਨਿਰਮਲ ਸਿੰਘ ਅਤੇ ਨਿਵਾਸੀ ਗੜਦੀਵਾਲਾ ਹੈ, ਉਹਨਾਂ ਦੇ ਖਿਲਾਫ ਇਹ ਮਾਮਲਾ ਦਰਜ ਹੋਇਆ ਹੈ, ਕਿਉਂਕਿ ਇਹਨਾਂ ਦੇ ਵੱਲੋਂ ਹੀ ਇਸ ਕੁੜੀ ਦੀ ਮਾਂ ਦੀ ਬੇਇੱਜ਼ਤੀ ਕੀਤੀ ਗਈ ਸੀ ਅਤੇ ਉਸ ਦੀ ਜਾਨ ਲਈ ਗਈ ਹੈ। ਦਰਅਸਲ ਬੀਤੇ ਕੁਝ ਦਿਨ ਤੋਂ ਬਰਿੰਦਰਪਾਲ ਸਿੰਘ, ਜੋ ਕਿ ਇਸ ਕੁੜੀ ਦਾ ਪਤੀ ਹੈ, ਕਿਸੇ ਹੋਰ ਦੇ ਨਾਲ ਸਬੰਧਾਂ ਦੇ ਚਲਦੇ ਘਰ ਦੇ ਵਿੱਚ ਲੜਾਈ ਝਗੜਾ ਕਰਕੇ ਬੈਠਾ ਹੋਇਆ ਸੀ। ਕੁੜੀ ਦੇ ਵੱਲੋਂ ਕਾਫੀ ਵਾਰ ਸਮਝਾਇਆ ਗਿਆ, ਪਰ ਉਹ ਸੁਧਰਿਆ ਨਹੀਂ, ਜਿਸ ਤੋਂ ਬਾਅਦ ਕੁੜੀ ਨੇ ਸਾਰੀ ਗੱਲ ਆਪਣੀ ਮਾਂ ਨੂੰ ਦੱਸੀ। ਮਾਂ ਚਾਚਾ ਬਲਵੰਤ ਸਿੰਘ ਅਤੇ ਸੁਰਜੀਤ ਸਿੰਘ, ਜੋ ਕਿ ਵਿਚੋਲਾ ਸੀ, ਉਸ ਨੂੰ ਲੈ ਕੇ ਘਰ ਪਹੁੰਚਦੀ ਹੈ, ਜਿਸ ਤੋਂ ਬਾਅਦ ਘਰ ਦੇ ਵਿੱਚ ਲੜਾਈ ਵੀ ਹੁੰਦੀ ਹੈ, ਬਹਿਸ ਵੀ ਹੁੰਦੀ ਹੈ, ਪਰ ਕਿਸੇ ਵੀ ਤਰ੍ਹਾਂ ਦੇ ਨਾਲ ਇਹ ਗਲਤ ਪਰਿਵਾਰ ਆਪਣੀ ਗਲਤੀ ਮੰਨਣ ਨੂੰ ਤਿਆਰ ਨਹੀਂ ਸੀ ਅਤੇ ਨਾ ਹੀ ਇਸ ਕੁੜੀ ਦਾ ਪਤੀ ਸੁਧਰਨ ਨੂੰ ਤਿਆਰ ਸੀ। ਇੰਨਾ ਹੀ ਨਹੀਂ, ਕੁੜੀ ਦੀ ਮਾਂ ਨੂੰ ਬੇਇੱਜ਼ਤ ਕੀਤਾ ਗਿਆ ਤੇ ਘਰ ਤੋਂ ਕੱਢ ਦਿੱਤਾ ਗਿਆ, ਜਿਸ ਤੋਂ ਬਾਅਦ ਇਸ ਮਾਂ ਦੀ ਜਾਨ ਗਈ ਹੈ। ਜਸਵੀਰ ਕੌਰ ਦੀ ਤਸਵੀਰ ਤੁਸੀਂ ਇਸ ਸਮੇਂ ਦੇਖ ਰਹੇ ਹੋ, ਜੋ ਕਿ ਇਸ ਦੁਨੀਆ ਦੇ ਵਿੱਚ ਨਹੀਂ ਹੈ। ਉਸ ਦੇ ਲਈ ਇਹ ਕਾਲ ਉਹੀ ਪਰਿਵਾਰ ਬਣਿਆ ਜਿੱਥੋਂ ਉਸਨੇ ਖੁਸ਼ੀਆਂ ਦੀ ਆਸ ਲਗਾਈ ਸੀ, ਜਿੱਥੇ ਉਸਨੇ ਆਪਣੇ ਫੁੱਲਾਂ ਵਰਗੀ ਧੀ, ਆਪਣੀ ਪੂਰੀ ਜ਼ਿੰਦਗੀ ਦੀ ਪੂੰਜੀ ਸੌਂਪ ਦਿੱਤੀ ਸੀ। ਉਹਨਾਂ ਦੇ ਵੱਲੋਂ ਹੀ ਅਜਿਹਾ ਕਾਰਾ ਕੀਤਾ ਗਿਆ, ਜਿਸ ਤੋਂ ਬਾਅਦ ਰੋਂਦੀ ਕੁਰਲਾਉਂਦੀ ਧੀ ਆਪਣੀ ਮਾਂ ਦੇ ਲਈ ਇਨਸਾਫ ਦੀ ਗੁਹਾਰ ਲਗਾ ਰਹੀ ਹੈ।